ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਬਾਬਾ ਫ਼ਰੀਦ ਯੁਨੀਵਰਸਿਟੀ ਔਫ ਹੈਲਥ ਸਾਇੰਸ ਵੱਲੋਂ ਇੱਕ ਹੋਰ ਅਪਡੇਟ ਜਾਰੀ ਕਰ ਦਿੱਤੀ ਗਈ ਹੈ। ਇਹ ਅਪਡੇਟ ਹੈ ਉਹਨਾਂ ਕੈਂਡੀਡੇਟਸ ਦੇ ਲਈ ਜਿਨ੍ਹਾਂ ਨੇ ਅਪਲਾਈ ਕਰਨਾ ਹੈ ਸਟਾਫ ਨਰਸ ਦੀ ਪੋਸਟ ਵਾਸਤੇ। 120 ਪੋਸਟਾਂ ਕੱਢੀਆਂ ਗਈਆਂ ਨੇ, ਤਾਂ ਫੁੱਲ ਇਨਫੋਰਮੇਸ਼ਨ ਵਾਲਾ ਜੋ ਨੋਟੀਫਿਕੇਸ਼ਨ ਹੈ, ਉਹ ਬਾਬਾ ਫ਼ਰੀਦ ਯੁਨੀਵਰਸਿਟੀ ਔਫ ਹੈਲਥ ਸਾਇੰਸ the official website ਦੇ ਉੱਪਰ ਅਪਲੋਡ ਹੋ ਚੁੱਕਿਆ ਹੈ। ਸੋ ਇਸ ਇਨਫੋਰਮੇਸ਼ਨ ਦੇ ਅਕੋਰਡਿੰਗਲੀ ਜਿਹੜੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਉਹ ਬੀਐਸਸੀ ਨਰਸਿੰਗ ਅਤੇ ਜੀਐਨਐਮ ਦੋਨਾਂ ਵਿੱਚੋਂ ਕੋਈ ਵੀ ਤੁਹਾਡੇ ਕੋਲ ਹੈ ਤਾਂ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ। ਠੀਕ ਹੈ ਜੀ। ਲੈਵਲ 5 ਜਿਹੜਾ ਪੇ ਮੈਟ੍ਰਿਕਸ ਦਾ, ਉਹ ਤੁਹਾਨੂੰ ਮਿਲਣਾ ਗਾ 29,200 ਰੁਪਏ ਵਾਲਾ। ਓਕੇ, ਤਾਂ ਜਿਹੜੀ ਪ੍ਰੈਫਰੈਂਸ ਆ, ਉਹ ਬੀਐਸਸੀ ਨਰਸਿੰਗ ਦਿੱਤੀ ਜਾਊਗੀ, ਇਹ ਸਾਫ਼-ਸਾਫ਼ ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਹੈ। ਨਾਲ ਹੀ ਇਸ ਨੋਟੀਫਿਕੇਸ਼ਨ ਦੇ ਵਿੱਚ ਹਰ ਕੈਟਾਗਰੀ ਵਾਈਜ਼ ਕਿੰਨੀਆਂ ਪੋਸਟਾਂ ਨੇ, ਉਹਦੀ ਵੀ ਡਿਟੇਲਡ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੈ। ਤਾਂ ਤੁਸੀਂ ਇਸ ਪੀਡੀਐਫ ਦੀ ਕਾਪੀ ਮੰਗਵਾਉਣ ਦੇ ਲਈ WhatsApp 'ਤੇ ਮੈਨੂੰ ਮੈਸੇਜ ਕਰ ਸਕਦੇ ਹੋ ਥੰਬਨੇਲ 'ਚ ਦਿੱਤੇ ਹੋਏ ਨੰਬਰ 'ਤੇ, 9569677123। ਨਾਲ ਹੀ ਸਟੱਡੀ ਮਟੀਰੀਅਲ ਪੰਜਾਬੀ, ਹਿੰਦੀ ਅਤੇ ਇੰਗਲਿਸ਼ ਤਿੰਨੇ ਭਾਸ਼ਾ ਦੇ ਵਿੱਚ ਅਵੇਲੇਬਲ ਹੈ ਬਹੁਤ ਹੀ ਵਾਜਿਬ ਫੀਸ ਦੇ ਉੱਪਰ। ਤਾਂ ਤੁਸੀਂ ਉਹ ਵੀ ਪਰਚੇਜ਼ ਕਰਨ ਦੇ ਲਈ ਸੰਪਰਕ ਕਰ ਸਕਦੇ ਹੋ 9569677123, 98763 71788। ਉਮੀਦ ਕਰਦਾ ਜਾਣਕਾਰੀ ਚੰਗੀ ਲੱਗੀ ਹੋਵੇਗੀ। ਹਰੇਕ ਨਾਲ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.